ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਸਰਦਾਰ bhagwant mann ਜਿੰਦਾਬਾਦ!
ਕਿੰਨੀ ਉਮਰ ਹੋ ਗਈ ਜੀ?
ਮੇਰੀ ਹੋ ਗਈ ਕੋਈ 70 ਸਾਲ ਦੀ।
70 ਸਾਲ ਦੀ। 70 ਸਾਲ, ਜਦੋਂ ਤੋਂ ਅਸੀਂ ਲੁੱਟ-ਕੁੱਟ ਹੋ ਰਹੇ ਆ ਉਦੋਂ ਉਨੀ ਉਮਰ ਹੋ ਗਈ, ਕਿਉਂਕਿ ਲੋਕ ਇਹ ਕਹਿੰਦੇ ਵੀ 70 ਸਾਲਾਂ ਤੋਂ ਅਸੀਂ ਜੁੱਤੀਆਂ ਖਾ ਰਹੇ ਲੀਡਰਾਂ ਦੀਆਂ। ਤੇ ਤੁਹਾਨੂੰ ਲੱਗਦਾ ਵੀ ਜਦੋਂ ਤੋਂ ਜੰਮੇ ਆ ਲੀਡਰ ਉਦੋਂ ਤੋਂ ਜੁੱਤੀਆਂ ਹੀ ਮਾਰ ਰਹੇ ਜੀ?
ਮੈਂ ਅਜੇ ਤੱਕ ਬੇਘਰ ਰਿਹਾ ਆ।
ਉਹ ਅੱਛਾ।
ਤੇ ਪਤਾ ਨਹੀਂ ਕਿੰਨਾ ਕੁ ਮੈਂ ਅਫਸਰਾਂ ਦੇ ਤਰਲੇ ਕੱਢਦਾ ਰਿਹਾ।
ਅੱਛਾ।
ਤੈਨੂੰ ਪੰਜ ਮਰਲੇ ਥਾਂ ਦੇ ਦਿਆਂਗੇ, ਤੈਨੂੰ ਐਂ ਕਰ ਦਿਆਂਗੇ, ਅਸੀਂ ਬੇਘਰ ਦੋਵੇਂ ਜੀ ਫਿਰਨ ਡਏ ਆ। ਆਪਣੇ ਘਰਾਂ ਦੀਆਂ ਲੁੱਟਾਂ ਜਦੋਂ ਕਰਦੇ ਨੇ, ਉਦੋਂ ਇੰਨਾ ਕਰੋੜ ਦਾ ਘਪਲਾ ਮਾਰ ਕੇ ਘਰ ਨੂੰ ਚਲੇ ਗਏ, ਉਦੋਂ ਕੋਈ ਪੁੱਛ ਗਿੱਛ ਇਹਨਾਂ ਨੂੰ?
ਆਪਣੇ ਮੰਤਰੀ ਸਾਹਿਬ ਜਦੋਂ ਹੁਣ ਜੱਫੀਆਂ ਪਾਉਂਦੇ ਸੀ ਉਦੋਂ ਪੁੱਛ ਲੈਣਾ ਸੀ ਫਿਰ ਵੀ ਭਾਈ 2 ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਉਦੋਂ ਕੀ ਕੀਤਾ?
ਵੀ ਮੇਰਾ ਝੂਠ ਮੰਨਦੇ, ਮੇਰੇ ਨਾਲ ਚੱਲੋ, ਮੇਰੇ ਕੋਲ ਸਾਰੀਆਂ ਫਾਈਲਾਂ ਪਈਆਂ ਜਿਨ੍ਹਾਂ ਜਿਨ੍ਹਾਂ ਮੰਤਰੀਆਂ ਕੋਲ ਗਿਆ ਮੈਂ। ਪਿੰਡ ਵਾਲਿਆਂ ਦੇ ਗੂਠੇ ਲੱਗੇ ਉੱਥੇ ਵੀ ਇਹ ਬੇਘਰ ਆ, ਬੇਘਰ ਆ, ਆਮਦਨ ਕੋਈ ਨਹੀਂ ਇਹਨੂੰ।
ਹੁਣ ਕਿੱਥੇ ਰਹਿੰਦੇ ਫਿਰ ਤੁਸੀਂ?
ਹੁਣ ਵੀ ਕਿਸੇ ਦੀ ਜਗ੍ਹਾ 'ਚ ਅਸੀਂ ਰਹਿੰਦੇ।
ਜਿਹੜੀਆਂ ਮਿਲ ਮਿਲ ਕੇ ਜੱਫੀਆਂ ਜੀਆਂ ਪਾਉਂਦੇ, ਝੂਠੇ ਕਰਦੇ ਜੀ ਫਿਰ ਇਹ ਸਾਰੇ ਡਰਾਮੇ।
ਮਹਾਰਾਜ, ਅਸੀਂ ਤਾਂ ਝੂਠ ਹੀ ਕਹਿੰਦੇ ਇਹਨਾਂ ਨੂੰ, ਹੋਰ ਕੀ ਹੈ। ਵੀ ਪਹਿਲੇ ਜਿਹੜੇ ਰਾਜੇ ਮਹਾਰਾਜੇ ਸੀ ਨਾ, ਸ਼ਹਿਨਸ਼ਾਹੀਆਂ ਜ਼ਿੰਦਗੀਆਂ ਬਤੀਤ ਕਰਦੇ ਸੀ।
ਹਾਂਜੀ।
ਉਸ ਤਰ੍ਹਾਂ ਦੇ ਅੱਜ ਕੱਲ੍ਹ ਦੇ ਮੰਤਰੀ ਜਿਹੜੇ ਆ ਨਾ, ਰਾਜਿਆਂ ਮਹਾਰਾਜੇ ਵਾਲੀਆਂ ਜਿਹੜੀਆਂ ਨਾ, ਇਹ ਆਪਣੀਆਂ ਜ਼ਿੰਦਗੀਆਂ ਬਤੀਤ ਕਰ ਰਹੇ ਨੇ। ਕਿੰਨਾ ਕਿੰਨਾ ਉੱਥੇ ਗੰਦ ਆ ਭੈਣ ਗੋਡੇ ਗੋਡੇ, ਉਹ ਪਾਣੀ ਸੀਵਰਾਂ ਦਾ ਗੰਦਾ ਆ ਜਾਂਦਾ, ਬੁਰਾ ਹਾਲ। ਸੀਵਰ ਪਿਆ 4 ਸਾਲ ਹੋ ਗਏ ਆ, ਕੋਈ ਪੁੱਛ ਗਿੱਛ ਹੀ ਨਹੀਂ ਆ। ਮੰਤਰੀ ਕੀ ਗੱਲ ਉਧਰ ਦੀ ਨਹੀਂ ਲੰਘਦੇ? ਕਿ ਇੱਕ ਮੌਕਾ, ਇੱਕ ਮੌਕਾ ਕਹਿੰਦੇ ਸੀ ਇਹ।
ਹਾਂਜੀ, ਹਾਂਜੀ।
ਇੱਕ ਇਹਨਾਂ ਨੂੰ ਦਿੱਤਾ ਆ, ਹੁਣ ਇਹ ਸੰਭਲ ਜਾਣ ਤੇ ਇਹਨਾਂ ਵਾਸਤੇ।
ਸੋ ਲਾਲਜੀਤ ਜੀ ਇੱਥੋਂ ਹੋ ਕੇ ਗਏ ਆ, ਸੋ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਹਾਂਜੀ।
ਕੀ ਨਾਮ ਬਾਪੂ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ। ਕਿੰਨੀ ਉਮਰ ਹੋ ਗਈ ਜੀ?
ਮੇਰੀ ਹੋ ਗਈ ਕੋਈ 70 ਸਾਲ ਦੀ।
70 ਸਾਲ ਦੀ। 70 ਸਾਲ, ਜਦੋਂ ਤੋਂ ਅਸੀਂ ਲੁੱਟ-ਕੁੱਟ ਹੋ ਰਹੇ ਆ ਉਦੋਂ ਉਨੀ ਉਮਰ ਹੋ ਗਈ, ਕਿਉਂਕਿ ਲੋਕ ਇਹ ਕਹਿੰਦੇ ਵੀ 70 ਸਾਲਾਂ ਤੋਂ ਅਸੀਂ ਜੁੱਤੀਆਂ ਖਾ ਰਹੇ ਲੀਡਰਾਂ ਦੀਆਂ। ਤੇ ਤੁਹਾਨੂੰ ਲੱਗਦਾ ਵੀ ਜਦੋਂ ਤੋਂ ਜੰਮੇ ਆ ਲੀਡਰ ਉਦੋਂ ਤੋਂ ਜੁੱਤੀਆਂ ਹੀ ਮਾਰ ਰਹੇ ਜੀ?
ਮੈਂ ਤਾਂ ਇੰਨੀ ਗੱਲ ਜ਼ਰੂਰ ਹੀ ਕਹੂੰਗਾ ਜੀ।
ਹਾਂਜੀ।
ਮੈਂ ਅਜੇ ਤੱਕ ਬੇਘਰ ਰਿਹਾ ਆ।
ਉਹ ਅੱਛਾ।
ਤੇ ਪਤਾ ਨਹੀਂ ਕਿੰਨਾ ਕੁ ਮੈਂ ਅਫਸਰਾਂ ਦੇ ਤਰਲੇ ਕੱਢਦਾ ਰਿਹਾ।
ਅੱਛਾ।
ਤੈਨੂੰ ਪੰਜ ਮਰਲੇ ਥਾਂ ਦੇ ਦਿਆਂਗੇ, ਤੈਨੂੰ ਐਂ ਕਰ ਦਿਆਂਗੇ, ਅਸੀਂ ਬੇਘਰ ਦੋਵੇਂ ਜੀ ਫਿਰਨ ਡਏ ਆ। ਲੋਕਾਂ ਦੇ ਥਾਵਾਂ ਦੇ ਵਿੱਚ ਸਾਡੀ ਜ਼ਿੰਦਗੀ ਲੰਘ ਗਈ ਆ।
ਅੱਛਾ।
ਅਸੀਂ ਕਿਵੇਂ ਮੰਤਰੀਆਂ ਸੰਤਰੀਆਂ ਨੂੰ ਆਖਾਂਗੇ? ਆਪਣੇ ਘਰਾਂ ਦੀਆਂ ਲੁੱਟਾਂ ਜਦੋਂ ਕਰਦੇ ਨੇ, ਉਦੋਂ ਇੰਨਾ ਕਰੋੜ ਦਾ ਘਪਲਾ ਮਾਰ ਕੇ ਘਰ ਨੂੰ ਚਲੇ ਗਏ, ਉਦੋਂ ਕੋਈ ਪੁੱਛ ਗਿੱਛ ਇਹਨਾਂ ਨੂੰ?
ਇਹੀ ਹਲਕਾ ਤੁਹਾਡਾ? ਪਿੰਡ ਇਹੀ ਆ, ਇੱਥੇ ਹੀ ਆ?
ਪਿੰਡ ਮੇਰਾ ਕੁੱਲਾ ਜੀ।
ਪੱਟੀ 'ਚ ਪੈਂਦਾ?
ਹਾਂਜੀ।
ਭੁੱਲਰ ਸਾਹਿਬ ਆਏ ਸੀ ਹੁਣ ਮੰਤਰੀ ਸਾਹਿਬ, ਇਹਨਾਂ ਨੂੰ ਕਿਹਾ ਨਹੀਂ ਤੁਸੀਂ ਵੀ ਭਾਈ?
ਉਹ ਅਸੀਂ ਕਿ ਇੱਕ ਛੱਡਿਆ ਜੀ ਕਿਤੇ, ਅੰਮ੍ਰਿਤਸਰ ਫਿਰੋਜ਼ਪੁਰ ਰਹਿੰਦੇ ਆ, ਉੱਥੇ ਅਸੀਂ ਉੱਥੇ ਵੀ ਕਿਸੇ ਦੀ ਜਗ੍ਹਾ ਤੇ ਉੱਥੇ ਜਨਮੇਜਾ ਸਿੰਘ ਦੇ ਕੋਲ ਸਿੱਧਾ ਜਿਹੜਾ ਬਾਦਲ ਦੇ ਨਾਲ ਗੱਲਬਾਤ ਸੀ, ਉਹਦੇ ਜਾ ਕੇ ਅਸੀਂ ਗੋਡੇ ਘੁੱਟਦੇ ਰਹੇ ਆ।
ਇਹ ਤਾਂ ਜਦੋਂ ਆਈ ਸੀ ਸਰਕਾਰ, ਪਿਛਲੀਆਂ ਸਰਕਾਰਾਂ ਵੀ ਰਹੀਆਂ ਜੀ, ਸਾਰੇ ਮੰਤਰੀ ਜਦੋਂ ਬਣਨਾ ਹੁੰਦਾ ਲੀਡਰ, ਸਾਰੇ ਹੀ ਭਾਸ਼ਣਾਂ 'ਚ ਬਹੁਤ ਕਹਿੰਦੇ ਅਸੀਂ ਤਾਂ ਜੀ ਸਾਰਿਆਂ ਨੂੰ ਜੀ ਇਹਦਾ ਉਹ ਘਰ।
ਹਾਂਜੀ। ਮਹਾਰਾਜ, ਤੁਸੀਂ ਮੇਰਾ ਝੂਠ ਮੰਨਦੇ, ਮੇਰੇ ਨਾਲ ਚੱਲੋ, ਮੇਰੇ ਕੋਲ ਸਾਰੀਆਂ ਫਾਈਲਾਂ ਪਈਆਂ ਜਿਨ੍ਹਾਂ ਜਿਨ੍ਹਾਂ ਮੰਤਰੀਆਂ ਕੋਲ ਗਿਆ ਮੈਂ। ਪਿੰਡ ਵਾਲਿਆਂ ਦੇ ਗੂਠੇ ਲੱਗੇ ਉੱਥੇ ਵੀ ਬੇਘਰ ਆ, ਬੇਘਰ ਆ, ਆਮਦਨ ਕੋਈ ਨਹੀਂ ਇਹਨੂੰ। ਮੇਰੀਆਂ ਲੜਕੀਆਂ ਲੜਕੀਆਂ ਅਸੀਂ ਚਾਰ, ਉਹ ਵਿਆਹ ਚੁੱਕਾ, ਅਸੀਂ ਦੋਵੇਂ ਜਾਣੇ ਤੁਰੇ ਫਿਰਦੇ ਇਸ ਤਰ੍ਹਾਂ।
ਆਹ ਜਿਹੜੀਆਂ ਮਿਲ ਮਿਲ ਕੇ ਜੱਫੀਆਂ ਜੀਆਂ ਪਾਉਂਦੇ, ਝੂਠੇ ਕਰਦੇ ਜੀ ਫਿਰ ਇਹ ਸਾਰੇ ਡਰਾਮੇ।
ਮਹਾਰਾਜ, ਅਸੀਂ ਤਾਂ ਝੂਠ ਹੀ ਕਹਿੰਦੇ ਇਹਨਾਂ ਨੂੰ, ਹੋਰ ਕੀ ਹੈ। ਇਹ ਤਾਂ ਤਕੜਿਆਂ ਦੀਆਂ ਸਰਕਾਰਾਂ ਨੇ, ਮਾੜੇ ਰੋਂਦੇ ਰਹਿੰਦੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਜਿੱਥੇ ਮਰਜ਼ੀ ਉਹਨਾਂ ਨੂੰ ਖੁੱਡੇ ਲੈਣ ਲਾ ਛੱਡਦੇ ਆ, ਉਹ ਕੂਣ ਜੋਗੇ ਹੁੰਦੇ ਹੀ ਨਹੀਂ ਬਸ।
ਬੇਬੇ, ਕਿੰਨਾ ਕੁ ਫਿਰ ਦੁੱਖ ਕੱਟਿਆ, ਜ਼ਿੰਦਗੀ ਕਿਵੇਂ ਬਤੀਤ ਹੋਈ?
ਲੋਕਾਂ ਦੇ ਘਰਾਂ 'ਚ ਭਾਜੀ ਹੋਈ।
ਅੱਛਾ।
ਹਾਂਜੀ, ਜਿੰਨੇ ਉੱਥੇ ਵੀ 25 ਸਾਲ ਅਸੀਂ ਮਾਲ ਚ ਕੱਟ ਕੇ ਆਏ ਹਾਂ, ਉੱਥੇ ਵੀ ਇਸ ਤਰ੍ਹਾਂ ਹੀ ਹੋਈ।
ਲੋਕਾਂ ਦੇ ਸਵਾਰਦੇ ਰਹੇ ਆ।
ਘਰ ਕਿਉਂ ਨਹੀਂ ਬਣਾ ਸਕੇ ਮਾਤਾ ਜੀ?
ਹਾਂਜੀ, ਲੋਕਾਂ ਦੇ।
ਕੀ ਕਾਰਨ? ਮਿਲ ਕੇ ਮਿਹਨਤ ਨਹੀਂ ਕਰੀ ਜਾਂ ਕਰੀ ਸੀ ਮਿਹਨਤ ਫੇਰ ਵੀ?
ਮਿਹਨਤ ਤੇ ਕੀਤੀ ਪਰ ਭਾਜੀ ਨਹੀਂ, ਉਹੋ ਜਿਹੀ ਗੱਲ ਨਹੀਂ ਬਣੀ।
ਅੱਛਾ।
ਬੱਚੇ ਪੜ੍ਹਾਏ, ਵਿਆਹੇ ਤੇ ਬਸ ਹੋਰ।
ਹੁਣ ਕਿੱਥੇ ਰਹਿੰਦੇ ਫਿਰ ਤੁਸੀਂ?
ਭੁੱਲੇ ਹੁਣ ਵੀ ਕਿਸੇ ਦੀ ਜਗ੍ਹਾ 'ਚ ਅਸੀਂ ਰਹਿੰਦੇ।
ਝੁੰਗੀ 'ਚ ਕੁੱਲੀ ਕੁੱਲੀ ਪਾ ਕੇ?
ਨਹੀਂ ਮਤਲਬ ਕਿ ਹਾਂ, ਨਹੀਂ ਨਹੀਂ, ਮਤਲਬ ਰਹਿੰਦੇ ਤਾਂ ਘਰਾਂ 'ਚ ਹੀ ਆ ਕਿਸੇ ਦੇ।
ਘਰਾਂ 'ਚ ਕਿਸੇ ਦੇ ਘਰ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਨਹੀਂ ਜੀ, ਉਸ ਤਰ੍ਹਾਂ ਵੈਸੇ ਰਹਿੰਦੇ।
ਨਹੀਂ ਨਹੀਂ, ਉਵੇਂ ਤਾਂ ਰੱਬ ਦੀ ਕੋਠੀ ਆ, ਸਾਨੂੰ ਦੇ
ਅੱਛਾ।
ਹਾਂਜੀ, ਬਾਹਰ ਗਿਆ ਵਾ ਤੇ ਉੱਥੇ ਰਹੀਦਾ ਵਾ।
ਕੇ ਗਿਆ ਕੋਈ ਬੰਦਾ ਫੌਜ 'ਚ ਆ ਉਹ।
ਅੱਛਾ, ਉਹਨਾਂ ਨੇ ਦੇਤੀਆਂ ਹੈ।
ਉਵੇਂ ਤਾਂ ਬਹੁਤ।
ਹਾਂਜੀ।
ਪਰ ਤੁਸੀਂ ਫਿਰ ਇਹ ਬਹੁਤ ਹੈ ਜੀ ਵੀ ਮੈਂ ਗਰੀਬ ਆ ਭਾਈ, ਮੇਰਾ ਸੁਣੋ।
ਹਾਂਜੀ ਹਾਂਜੀ ਹਾਂਜੀ
ਹੁਣ ਵੋਟ ਕਿਹਨੂੰ ਕਰਨੀ ਜੀ ਫਿਰ? ਮਤਲਬ ਕਿ ਚਲੋ ਵੋਟ ਤਾਂ ਤੁਹਾਡਾ ਆਪਣਾ ਅਧਿਕਾਰ ਆ, ਹੁਣ ਕਿਸੇ ਨੂੰ ਕਰਨੀ ਵੈਸੇ?
ਹਾਂਜੀ। ਕਰਾਂਗੇ ਜ਼ਰੂਰ ਜੀ, ਅੱਗੇ ਵੀ ਕਰਦੇ ਹੀ ਆਏ ਆ, ਮਾੜੇ ਚੰਗੇ ਰਹਿੰਦੇ ਆਏ ਆ, ਕਈ ਜਿਹੜੇ ਹਾਰਦੇ ਹੀ ਉਹਨਾਂ ਵਾਂਗ ਹੀ।
ਇੰਨੇ ਸਾਲਾਂ ਤੋਂ ਬਾਪੂ ਜੀ ਜੁੱਤੀਆਂ ਖਾ ਰਹੇ ਹੋ ਤੁਸੀਂ, ਫੇਰ ਵੀ ਮਤਲਬ ਕਿ ਪਾ ਦਿੰਦੇ ਹੋ ਵੋਟ। ਇੱਕ ਨੋਟ ਹੁੰਦਾ ਆਪਸ਼ਨ ਵੀ ਅਸੀਂ ਕਿਸੇ ਨੂੰ ਨਹੀਂ ਲਾਈਕ ਕਰਦੇ, ਉਹ ਵੀ ਪਾਇਆ ਜਾ ਸਕਦਾ।
ਹਾਂਜੀ। ਉਹ ਜੀ ਇਹ ਕਰਕੇ ਪਾਉਂਦੇ ਆ ਵੀ ਪਿੰਡ ਦੇ ਵਿੱਚ ਲਈਏ ਪਈਏ ਹੁੰਦੇ ਆ ਨਾ, ਤੇ ਪਿੰਡਾਂ ਵਾਲੇ ਜਿਹੜੇ ਆ ਉਹ ਫਿਰ ਖਾਲੀ ਥਾਪੀ ਦੇ ਛੱਡਦੇ ਵੀ ਤੁਹਾਡਾ ਐਤਕੀ ਬਣ ਜਾਂਗੇ ਜਾਂ ਕਰ ਲਾਂਗੇ, ਸਾਡਾ ਬੰਦਾ ਬੰਦਾ ਬਣ ਜੂਗਾ।
ਹਾਂ। ਇੱਕ ਆਸ ਜੀ ਬਣਾ ਜਾਂਦੇ ਆ, ਪਰ ਹਰ ਵਾਰ ਬੇਆਸ ਨਿਰਾਸ਼ਤਾ ਹੀ ਪੈਂਦੀ ਪੱਲੇ।
ਹਾਂ, ਵੀ ਤੁਹਾਡਾ ਕਰਾਵਾਂ। ਅੱਬਾ ਬਸ ਇਹੀ ਗੱਲ ਹੈ ਜੀ, ਬਸ ਇਹੋ ਗੱਲ ਹੈ, ਬਸ ਹੋਰ ਕੋਈ ਨਹੀਂ। ਕੋਈ ਸੁਣਵਾਈ ਕੋਈ ਨਹੀਂ ਆ ਵੀ ਥਾਪੀ ਖਾਲੀ ਹੈਗੀ ਆ ਵੀ ਕੋਈ ਨਹੀਂ, ਕਰਾਂਗੇ ਜ਼ਰੂਰ ਕਰ ਦਿਆਂਗੇ।
ਅਬੇ ਮੰਤਰੀ ਸਾਹਿਬ ਜਦੋਂ ਹੁਣ ਜੱਫੀਆਂ ਪਾਉਂਦੇ ਸੀ, ਉਦੋਂ ਪੁੱਛ ਲੈਣਾ ਸੀ ਫਿਰ ਵੀ ਭਾਈ 2 ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਉਦੋਂ ਕੀ ਕੀਤਾ?
ਬੋ ਜੀ ਹੁਣ ਇਹੋ ਕੁਝ ਹੀ ਅਸੀਂ ਤਾਂ ਕਹਿੰਦੇ, ਅਸੀਂ ਤਾਂ ਮੁੱਕਰਦੇ ਨਹੀਂ, ਅਸੀਂ ਤਾਂ ਹੁਣ ਵੀ ਕਹੀ ਜਾਣ ਡਏ ਆ, ਗਾਂਹ ਵੀ ਕਵਾਂਗੇ ਵੀ ਜੇ ਅਸੀਂ ਰਹੇ ਬੇਘਰ ਆ, ਲੋਕਾਂ ਦੀਆਂ ਜਗ੍ਹਾ ਸਾਫ਼ ਕਰਦੇ ਰਹੇ, ਸਾਨੂੰ ਖੋਲੇ ਜੇ ਦੇ ਦਿੰਦੇ ਸੀ, ਅੱਜ ਤੁਸੀਂ ਬਹਿ ਜਾਓ। ਉਹ ਅਸੀਂ ਸਿਰ ਤੇ ਮਿੱਟੀਆਂ ਢੋ ਢੋ ਕੇ ਪੱਲਿਓਂ ਸੀਮੈਂਟ ਲਾ ਲਾ ਕੇ।
ਤੁਹਾਡੇ ਵਰਗੇ ਲੋਕਾਂ ਦੇ ਸਿਰਾਂ ਉੱਤੇ ਸਰਕਾਰਾਂ ਬਣਾ ਕੇ ਜੀ ਆਪਣੀਆਂ ਐਸ਼ ਪ੍ਰਸਤੀਆਂ ਦੇ ਵਿੱਚ ਲੱਗ ਜਾਂਦੇ ਆ ਜੀ ਸਾਰੇ।
ਹਾਂਜੀ ਹਾਂਜੀ।
ਕੋਈ ਨਹੀਂ ਪੁੱਛਦਾ ਮੁੜ ਕੇ ਜੀ।
ਨਾ ਨਾ, ਕੋਈ ਪੁੱਛਦਾ ਕਿਸੇ ਦਾ ਹੀ ਨਹੀਂ ਬਸ।
ਮੈਂ ਇਹਨਾਂ ਨੂੰ ਇਹ ਮੈਂ ਕਿਤਾਬਾਂ ਕਤੂਬਾਂ ਵੀ ਪੜ੍ਹਦਾ ਆਉਂਦੇ ਵੀ ਪਹਿਲੇ ਜਿਹੜੇ ਰਾਜੇ ਮਹਾਰਾਜੇ ਸੀ ਨਾ, ਸ਼ਹਿਨਸ਼ਾਹੀਆਂ ਜ਼ਿੰਦਗੀਆਂ ਬਤੀਤ ਕਰਦੇ ਸੀ, ਉਸ ਤਰ੍ਹਾਂ ਦੇ ਅੱਜ ਕੱਲ੍ਹ ਦੇ ਮੰਤਰੀ ਜਿਹੜੇ ਆ ਨਾ, ਰਾਜਾ ਮਹਾਰਾਜੇ ਵਾਲੀਆਂ ਜਿਹੜੀਆਂ ਨਾ, ਇਹ ਆਪਣੀਆਂ ਜ਼ਿੰਦਗੀਆਂ ਬਤੀਤ ਕਰ ਰਹੇ ਨੇ।
ਹਾਂਜੀ,
ਹਾਂ,
ਮੌਜੂਦਾ ਦਾ ਲੱਗਦਾ ਜਿਹੜੀ ਮੌਜੂਦਾ ਸਰਕਾਰ ਹੈ ਇਹਨਾਂ ਕੁਝ ਕੀਤਾ ਜਾਂ ਕਰਨਗੇ?
ਇਹ ਵੇਖੋ ਜੀ, ਜਨਤਾ ਦੇ ਹਿਸਾਬ ਕਿਤਾਬ ਨਾਲ ਹੀ ਆ। ਜੇ ਹੁਣ ਸਾਰੇ ਹੀ ਆਪਾਂ ਨੂੰ ਇਹੋ ਹੀ ਕਹਿੰਦੇ ਆ, ਮੈਂ ਐਵੇਂ ਲੋਕਾਂ ਦੇ ਮਗਰ ਲੱਗ ਕੇ ਇੱਕ ਮੌਕਾ ਇੱਕ ਮੌਕਾ ਕਹਿੰਦੇ ਸੀ, ਇਹ ਇੱਕ ਇਹਨਾਂ ਨੂੰ ਦਿੱਤਾ ਆ।
ਹਾਂਜੀ ਹਾਂਜੀ।
ਹੁਣ ਇਹ ਸੰਭਲ ਜਾਣ ਤੇ ਇਹਨਾਂ ਵਾਸਤੇ।
ਹੁਣ ਕਰਿਆ ਕੋਈ ਸੜਕਾਂ ਸੁੜਕਾਂ ਬਣ ਗਈਆਂ ਤੁਹਾਡੀਆਂ?
ਸੜਕਾਂ ਕਿੱਥੇ ਬਣੀਆਂ ਨੇ? ਧੱਕੇ ਖਾਂਦੇ ਫਿਰਦੇ ਲੋਕ। ਤੁਹਾਨੂੰ ਇਹੀ ਤਾਂ ਕਹਿਣ ਡਿਆ ਵੀ ਰੋਜ਼ਾਨਾ ਜਾਂਦੇ ਨੇ ਸਾਈਕਲਾਂ ਵਾਲੇ ਵਿਚਾਰੇ, ਕਿੰਨਾ ਕਿੰਨਾ ਉੱਥੇ ਗੰਦ ਆ ਭੈਣ ਗੋਡੇ ਗੋਡੇ, ਉਹ ਪਾਣੀ ਸੀਪਰਾਂ ਦਾ ਗੰਦਾ ਆ ਜਾਂਦਾ, ਬੁਰਾ ਹਾਲ। ਸੀਪਰ ਪਿਆ 4 ਸਾਲ ਹੋ ਗਿਆ, ਕੋਈ ਪੁੱਛ ਗਏ ਸੀ ਨਹੀਂ ਆ।
ਅੱਛਾ।
ਮੰਤਰੀ ਕੀ ਗੱਲ ਉਧਰ ਦੀ ਨਹੀਂ ਲੰਘਦੇ? ਫਿਰ ਸਹੂਲਤਾਂ ਤੇ ਜਨਤਾ ਨੂੰ ਚਾਹੀਦੀਆਂ ਨੇ, ਹੋਰ ਕਿਸੇ ਨੂੰ ਥੋੜ੍ਹੀਆਂ ਚਾਹੀਦੀਆਂ ਨੇ।
ਸੋ
ਜਨਤਾ ਤੰਗ ਰਹੀ।
ਠੀਕ, ਚਲੋ ਹੁਣ ਰਾਸ਼ਨ ਲੈ ਕੇ ਚੱਲੇ ਆ ਜੀ?
ਹਾਂਜੀ। ਹਾਂਜੀ, ਆ ਪੈਨਸ਼ਨ ਲੈਂਦੇ ਆ ਦੋਵੇਂ ਜੀ, ਪੈਨਸ਼ਨ ਲਿਖ ਕੇ ਚੱਲੇ ਹਾਂ।
ਕਿੰਨੀ ਮਿਲਦੀ ਪੈਨਸ਼ਨ?
ਪੈਨਸ਼ਨ 1500 ਰੁਪਈਆ ਜੀ।
1500 ਦੋਨਾਂ ਨੂੰ?
ਆ 3000 ਰੁਪਈਆ।
3000, ਠੀਕ ਹੈ।
60 ਉਹਨਾਂ ਨੇ ਲੈ ਲਏ ਤੇ 29 ਹੋ ਸਾਨੂੰ 40 ਬਚ ਗਏ, ਉਹ ਚੋਂ ਇਹਨਾਂ ਨੂੰ ਦੇ ਚੱਲੇ ਹਾਂ ਕੁਝ ਕੁਝ ਚਾਹ ਪਾਣੀ ਦੁੱਧ ਦੱਧ।
ਕਿੰਨੇ ਦਾ ਜੀ ਰਾਸ਼ਨ ਇਹ ਬਾਈ ਜੀ? ਕਿੰਨੇ ਦਾ ਰਾਸ਼ਨ ਲਿਆ ਬਾਪੂ ਜੀ ਉਹਨਾਂ ਨੇ?
ਪਤਾ ਨਹੀਂ ਸਰ, ਫਾਦਰ ਸਾਹਿਬ ਬੈਠੇ।
ਹਾਂਜੀ,
500 ਦਾ।
ਅੱਛਾ,
ਹਾਂ, ਆਪਣੇ ਹਿਸਾਬ ਕਿਤਾਬ ਨਾਲ ਵੀ ਮਤਲਬ ਕਿ ਫੇਰ ਥੋੜ੍ਹਾ ਲੈ ਜਾਂਗੇ, ਥੋੜ੍ਹਾ ਲੈ ਜਾਂਗੇ, ਮਤਲਬ 2500-2600 ਰੁਪਈਆ ਸਾਡੇ ਕੋਲ ਸਾਰਾ, ਤੇ ਉਹਦੇ ਚੋਂ 500।
ਕੋਈ ਨਹੀਂ। ਆ ਲਓ, ਆਹ ਰਾਸ਼ਨ ਮੇਰੇ ਵੱਲੋਂ ਬਾਪੂ ਜੀ, ਆ ਲਓ, ਲਓ ਜੀ, ਠੀਕ ਹੈ ਜੀ। ਰਾਸ਼ਨ ਦਾ ਲੈ ਕੇ ਜਾਓ ਜੀ, ਖੁਸ਼ ਰਹੋ ਬਾਪੂ ਜੀ।
ਖੁਸ਼ ਹੈ ਜੀ, ਖੁਸ਼।
ਵਾਹਿਗੁਰੂ ਕਰੇ ਚੰਗੇ ਲੋਕ ਵੀ ਆਉਣ, ਇਮਾਨਦਾਰ ਲੀਡਰ ਵੀ ਆਉਣ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਬਾਪੂ ਜੀ, ਧੰਨਵਾਦ ਜੀ ਤੁਹਾਡਾ।